ਲਹਿੰਦੇ ਪੰਜਾਬ ਦੇ ਜਿਹੜੇ ਕਿਸਾਨ ਆ ਉਹ ਵੀ ਦੁਖੀ ਆ ਤੇ ਚੜ੍ਹਦੇ ਪੰਜਾਬ ਦੇ ਵੀ ਕਿਸਾਨ ਦੁਖੀ ਆ। ਹੈ ਸਾਰਾ ਕੁਝ ਇੱਕ ਹੀ ਆ, ਪਰ ਜਮਾਂ ਕਿਸਾਨਾਂ ਦਾ ਬੇੜਾ ਡੋਬ ਕੇ ਰੱਖਤਾ ਇਹਨਾਂ ਗੰਦੀਆਂ ਸਰਕਾਰਾਂ ਨੇ। ਮੀਂਹ ਮੂੰਹ ਪਵਾ ਦੇ ਭਰਾਵਾ ਹਨਾ।
ਪਾਲੇ ਉਹ ਵੇਖ ਲੈ ਇੱਧਰ ਵਾਹਣ ਤੇ ਵੇਖ ਲੈ ਕੀ ਆ ਹਾਲ ਹੋਇਆ ਪਿਆ।
ਵਾਹਣ ਤੇਰੇ ਕੱਦੂ ਹੋਇਆ, ਪਾਣੀ ਵਾਧੂ ਤੇਰੇ ਬਾਈ।
ਪਾਣੀ ਕਿਤੇ ਝੋਨਾ ਮਗਰ ਸੁੱਕੀ ਜਾਂਦਾ ਗਾ।
ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ। ਇਸ ਵਾਰ ਬਾਈ ਔੜ ਬਹੁਤ ਜ਼ਿਆਦਾ ਲੱਗ ਚੁੱਕੀ ਹੈ, ਜਿਹੜੀ ਕਿ ਪਿਛਲੇ ਕਈਆਂ ਦਿਨਾਂ ਤੋਂ ਇੱਕ ਵੀ ਬੂੰਦ ਮੀਂਹ ਦੀ ਨਹੀਂ ਪਈ। ਆਸੇ-ਪਾਸੇ ਥੋੜਾ ਬਹੁਤਾ ਮੀਂਹ ਪਈ ਜਾਂਦਾ, ਪਰ ਜੇ ਆਪਾਂ ਸਾਰੇ ਪੰਜਾਬ ਦੀ ਗੱਲ ਕਰਦੇ ਹਾਂ ਤੇ ਸਾਰੇ ਪੰਜਾਬ ਦੇ ਵਿੱਚ ਬਹੁਤ ਮੀਂਹ ਘੱਟ ਪਏ ਆ। ਪਤਾ ਨਹੀਂ ਇਸ ਵਾਰ ਕੀ ਚੱਕਰ ਹੈ ਬਈ, ਝੋਨੇ ਲਾਲ ਜੇ ਹੋਈ ਜਾਂਦੇ ਆ, ਪੱਤੇ ਲੋਕਾਂ ਦੇ ਲਾਲ ਹੋਈ ਜਾਂਦੇ ਆ, ਪਾਣੀ ਪੂਰਾ ਨਹੀਂ ਆਉਂਦਾ ਕਿਉਂਕਿ ਗਰਮੀ ਹੋਣ ਕਰਕੇ ਲਾਈਟ ਦੀ ਵੀ ਸ਼ਾਰਟੇਜ ਆ। ਪਰ ਜੇ ਲਾਈਟ ਆਉਂਦੀ ਵੀ ਆ, ਜਿਹੜਾ ਆਪਾਂ ਮੋਟਰ ਦਾ ਪਾਣੀ ਲਾਉਂਦੇ ਆ, ਉਹਦੇ ਨਾਲ ਝੋਨੇ ਦੀ ਉਹ ਗੱਲ ਨਹੀਂ ਬਣਦੀ ਜਿਹੜੀ ਕਿ ਪੂਰਤੀ ਮੀਂਹ ਦੇ ਪਾਣੀ ਨਾਲ ਹੋਣੀ ਆ। ਆਹ ਤੁਸੀਂ ਝੋਨਿਆਂ ਦੇ ਆਸੇ-ਪਾਸੇ ਹਾਲ ਦੇਖ ਲਓ ਲੋਕਾਂ ਦੇ, ਲਾਲ ਹੋਏ ਪਏ ਆ, ਪਰ ਕੈਮਰਿਆਂ 'ਚ ਤਾਂ ਨਹੀਂ ਚਲੋ ਲੱਗਦੇ ਪਏ, ਬਾਕੀ ਲਾਈਵ ਜੇ ਦੇਖੋਗੇ ਤਾਂ ਜਿੱਥੇ ਪਾਣੀ ਅੱਗੇ ਕ੍ਰਾਸ ਜਾ ਕੇ ਹੁੰਦਾ, ਐਂਡ ਵਾਲੇ ਕਿਆਰੇ 'ਚ ਖੜਦਾ ਲੋਕਾਂ ਦੇ ਕਿਆਰਿਆਂ ਦੇ ਵਿੱਚ ਦੀ, ਉੱਥੇ ਕਿਆਰਿਆਂ ਦੇ ਵਿੱਚ ਪੱਤੇ ਲਾਲ ਹੋਏ ਪਏ ਆ। ਤੇ ਜ਼ਿਆਦਾਤਰ ਜਾਣੀ ਔੜ ਬਹੁਤ ਜ਼ਿਆਦਾ ਆਪਣੇ ਏਰੀਏ ਦੇ ਵਿੱਚ ਲੱਗੀ ਆ। ਬਾਕੀ ਇੱਧਰ ਅੰਮ੍ਰਿਤਸਰ ਸਾਈਡ ਤਾਂ ਮੀਂਹ ਪੈਂਦੇ ਰਹਿੰਦੇ ਆ, ਤੇ ਬਾਕੀ ਕਈ ਪਿੰਡ ਉਧਰ ਵੀ ਇਹੋ ਜਿਹੇ ਆ ਵੀ ਜਿਨ੍ਹਾਂ ਤੇ ਜਮਾਂ ਹੀ ਮੀਂਹ ਨਹੀਂ ਪਿਆ। ਪਰ ਇਸ ਸਾਲ, ਪਿਛਲੇ ਸਾਲ ਹੜ੍ਹ ਦੇ ਨਾਲ ਝੋਨੇ ਬਰਬਾਦ ਹੋ ਗਏ ਸੀ, ਜਾਣੀ ਮੀਂਹ ਜ਼ਿਆਦੇ ਪੈਣ ਦੇ ਕਾਰਨ ਪਾਣੀ ਜ਼ਿਆਦੇ ਆ ਗਏ, ਤੇ ਇਸ ਵਾਰ ਸੋਕੇ ਨੇ ਮਾਰਤਾ। ਕਦੇ ਕਿਸਾਨ ਨੂੰ ਡੋਬਾ ਮਾਰ ਜਾਂਦਾ, ਕਦੇ ਸੋਕਾ ਮਾਰ ਜਾਂਦਾ। ਤੇ ਅੱਜ ਬਹੁਤ ਜ਼ਿਆਦੇ ਹੁਮਸ ਸੀ ਸਵੇਰੇ ਆ, ਹੁਣ ਆ ਕੇ ਖੇਤ ਬੈਠਾ ਤੇ ਹੁਣ ਬੈਠਣ ਨੂੰ ਜੀ ਕੀਤਾ। ਹੁਣ ਮੈਂ ਕਿਹਾ ਚਲੋ ਅੱਜ ਵਲੌਗ ਸ਼ੁਰੂ ਕਰਦੇ ਆ, ਕਾਫੀ ਦਿਨ ਹੋ ਗਏ ਤੇ ਹੁਣ ਹਵਾ ਜੀ ਚੱਲਣ ਲੱਗੀ ਆ, ਤੇ ਨਹੀਂ ਤਾਂ ਬਹੁਤ ਬੁਰੇ ਹਾਲ ਆ ਬਈ ਲੋਕਾਂ ਦੇ, ਸਾੜ ਪਈ ਜਾਂਦਾ, ਨਾ ਤਾਂ ਆਪ ਨੂੰ ਸਾਹ ਆਉਂਦਾ ਨਾ ਫਸਲਾਂ ਨੂੰ ਆਉਂਦਾ। ਜਿੰਨਾ ਚਿਰ ਰੱਬ ਮੀਂਹ ਨਹੀਂ ਪਾਉਂਦਾ ਕੁਛ ਨਹੀਂ ਹੋਣਾ। ਆ ਹੁਣ ਲਹਿੰਦੇ ਵਾਲੇ ਪਾਸਿਓਂ ਥੋੜੀ ਜਿਹੀ ਮਾਹੌਲ ਜਿਹਾ ਬਣ ਰਿਹਾ। ਇਸ ਟਾਈਮ ਅੰਮ੍ਰਿਤਸਰ ਮੀਂਹ ਪੈ ਰਿਹਾ, ਇੱਧਰ ਮੋਗੇ ਤੋਂ ਅਗਲੇ ਪਾਸੇ ਧਰਮਕੋਟ ਵੱਲ। ਤੇ ਬਾਕੀ ਅੱਜ ਹੁਣ ਛਾਂ ਜੀ ਹੋ ਗਈ ਆ ਹੁਣੇ ਹੁਣੇ ਇੱਧਰਲੇ ਪਾਸੇ ਵੀ, ਜਾਣੀ ਬੱਦਲ ਜੇ ਬਣਦੇ ਜੇ ਆ, ਮਾਹੌਲ ਜਿਹਾ ਬਣਦਾ। ਪਰ ਤਿੰਨ ਦਿਨ ਹੋ ਗਏ, ਪਿਛਲੇ ਚਾਰ ਦਿਨ, ਕੱਲ ਵੀ ਇੰਨੀਆਂ ਕਾਲੀਆਂ ਘਟਾਵਾਂ ਸਵੇਰੇ ਇੱਧਰੋਂ ਲਹਿੰਦੇ ਵੱਲੋਂ, ਜਿਹੜਾ ਇੱਥੋਂ ਮੀਂਹ ਆਉਂਦਾ ਨਾ ਇੱਥੋਂ ਲਹਿੰਦੇ ਵੱਲੋਂ ਕਦੇ ਵੀ ਖਾਲੀ ਨਹੀਂ ਜਾਂਦਾ। ਪਰ ਇਸ ਵਾਰ ਪਤਾ ਨਹੀਂ ਸਿਸਟਮ ਕਿਹੋ ਜਿਹਾ ਬਣ ਰਿਹਾ, ਕੁਦਰਤ ਕਰ ਰਹੀ ਹੈ ਸਿਸਟਮ ਵੀ ਜਿਹੜਾ ਚਾਰ ਦਿਨ ਬੱਦਲ ਇੰਨਾ ਜ਼ਿਆਦਾ ਆਉਂਦਾ ਰਿਹਾ ਤੇ ਐਂ ਲੰਘ ਜਾਂਦਾ ਸੀ, ਮੀਂਹ ਦੀ ਇੱਕ ਬੂੰਦ ਵੀ ਨਹੀਂ ਪਈ। ਨਹੀਂ ਤਾਂ ਜੇ ਪਾਉਣਾ ਹੁੰਦਾ ਤੇ ਛੋਟੀ ਜਿਹੀ ਬਦਲੀ ਵੀ ਲਹਿੰਦੇ ਵੱਲੋਂ ਜੇ ਚੜ੍ਹ ਪਏ ਨਾ ਸਾਡੇ ਏਰੀਏ ਦੇ ਵਿੱਚ ਮੀਂਹ ਪੈ ਜਾਂਦਾ। ਇਧਰ ਫਰੀਦਕੋਟ ਸਾਈਡ ਤੋਂ ਸਾਡੇ ਮੀਂਹ ਨਹੀਂ ਪੈਂਦਾ, ਇੱਧਰਲੇ ਪਾਸੇ ਮੋਗੇ ਵੱਲੋਂ ਮੀਂਹ ਨਹੀਂ ਪੈਂਦਾ, ਸਾਡੇ ਪੈਂਦਾ ਇੱਥੋਂ ਲਹਿੰਦੇ ਵਾਲੇ ਪਾਸਿਓਂ ਆਹ ਗੁੱਠ ਤੋਂ ਮੀਂਹ ਪੈਂਦਾ। ਤੇ ਐਤਕੀ ਤਾਂ ਇਹ ਵੀ ਵਿਹਲੇ ਲੰਘ ਗਿਆ, ਇੰਨੇ ਬੁਰੇ ਹਾਲਾਤ ਹੋਏ ਪਏ ਆ ਤੇ ਪਤਾ ਨਹੀਂ ਰੱਬ ਦੇ ਕੀ ਕਾਰਨ।
ਵੈਸੇ ਇੱਕ ਗੱਲ ਹੈਗੀ ਆ ਵੀ ਜੇ ਆਪਾਂ ਝੋਨਾ ਛੱਡ ਦਿਆਂਗੇ ਤਾਂ ਚੰਗੇ ਰਵਾਂਗੇ। ਸਰਕਾਰਾਂ ਨੂੰ ਇਹ ਚਾਹੀਦਾ ਵੀ ਝੋਨਾ ਬੰਦ ਕਰ ਦੇਣ ਤੇ ਜਿਹੜੀਆਂ ਹੋਰ ਕੋਈ ਫਸਲਾਂ ਦੇਣਗੇ ਉਹਨਾਂ ਤੇ ਐਮ ਐਸ ਪੀ ਦਾ ਰੇਟ ਸਾਨੂੰ ਐਮ ਐਸ ਪੀ ਤੇ ਮਿਲਣਾ ਚਾਹੀਦਾ, ਫੇਰ ਜਾ ਕੇ ਇਹਦਾ ਹੱਲ ਹੋਣਾ, ਨਹੀਂ ਤਾਂ ਇਹ ਧਰਤੀ ਵੀ ਬੰਜਰ ਹੋ ਜਾਣੀ ਆ, ਇਹਦਾ ਕੋਈ ਹੱਲ ਨਹੀਂ ਹੈਗਾ। ਇਹ ਸੱਚੀ ਗੱਲ ਆ। ਹੁਣ ਵੇਖ ਲਓ ਆਪਣੇ ਇੱਕ ਸੌ ਸੱਤਰ ਸੱਤਰ ਫੁੱਟ ਤੇ ਜਾਣੀ ਡਿਲੀਵਰਾਂ ਪਾਈਆਂ ਮੋਟਰਾਂ ਇੱਕ ਸੌ ਸੱਤਰ ਤੇ ਪਹੁੰਚ ਗਈਆਂ, ਐਤਕੀ ਦੋ ਦੋ ਟੋਟੇ ਲੋਕਾਂ ਨੂੰ ਪਾਉਣੇ ਪਏ ਆ। ਤੇ ਕਿੰਨਾ ਕੁ ਚਿਰ ਆਪਾਂ ਧੱਕਾ ਕਰ ਲਾਂਗੇ ਹਨਾ, ਪਾਣੀ ਕੱਢ ਕੱਢ ਕੇ ਕਿੰਨਾ ਕੁ ਚਿਰ ਧੱਕਾ ਕਰ ਲਾਂਗੇ। ਨਹੀਂ, ਇਹ ਚਾਹੀਦਾ ਸਿਸਟਮ ਥੋੜ੍ਹਾ ਜਿਹਾ, ਸਰਕਾਰਾਂ ਸਾਥ ਨਹੀਂ ਦਿੰਦੀਆਂ, ਸਰਕਾਰਾਂ ਨੂੰ ਸਾਥ ਦੇਣਾ ਚਾਹੀਦਾ ਕਿਸਾਨਾਂ ਦੇ, ਕਿਉਂਕਿ ਕਿਸਾਨਾਂ ਨੇ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਪਹੁੰਚਾਤਾ ਤੇ ਕਿਸਾਨਾਂ ਦੀ ਜ਼ਰੂਰ ਸਪੋਰਟ ਕਰਨੀ ਚਾਹੀਦੀ ਆ। ਪਰ ਕਿਸੇ ਵੀ ਕੰਟਰੀ ਦੇ ਵਿੱਚ, ਮੈਂ ਲਹਿੰਦੇ ਵਾਲੇ ਪੰਜਾਬ ਵਾਲੇ ਵੀਰਾਂ ਦਾ ਵੀ ਇਹ ਹਾਲ ਹੀ ਆ, ਉੱਧਰ ਵੀ ਇਹ ਹਾਲ ਆ ਤੇ ਉਹਨਾਂ ਦਾ ਵੀ ਸਰਕਾਰ ਬਹੁਤ ਮਾੜੀ ਆ, ਕਣਕ ਦਾ ਰੇਟ ਹੈ ਨਹੀਂ, ਉੱਧਰ ਵੀ ਖਰਚੇ ਬਹੁਤ ਜ਼ਿਆਦਾ, ਆਪਣੇ ਨਾਲੋਂ ਵੀ ਦੁੱਗਣੇ ਆ। ਆਪਾਂ ਆਪਣੀ ਗੱਲ ਕਰਦੇ ਹਾਂ, ਉੱਧਰ ਇੱਦੋਂ ਵੀ ਦੁੱਗਣੇ ਖਰਚੇ ਆ ਲਹਿੰਦੇ ਪੰਜਾਬ 'ਚ। ਲਹਿੰਦੇ ਪੰਜਾਬ ਦੇ ਜਿਹੜੇ ਕਿਸਾਨ ਆ ਉਹ ਵੀ ਦੁਖੀ ਆ ਤੇ ਚੜ੍ਹਦੇ ਪੰਜਾਬ ਦੇ ਵੀ ਕਿਸਾਨ ਦੁਖੀ ਆ। ਹੈ ਸਾਰਾ ਕੁਛ ਇੱਕ ਹੀ ਆ, ਪਰ ਜਮਾਂ ਕਿਸਾਨਾਂ ਦਾ ਬੇੜਾ ਡੋਬ ਕੇ ਰੱਖਤਾ ਇਹਨਾਂ ਗੰਦੀਆਂ ਸਰਕਾਰਾਂ ਨੇ। ਤੇ ਇਹਨਾਂ ਗੰਦੀਆਂ ਸਰਕਾਰਾਂ ਨੂੰ ਇਹ ਚਾਹੀਦਾ ਵੀ ਅਸੀਂ ਆਪਣੀ ਧਰਤੀ ਦਾ ਪਾਣੀ ਵੀ ਮੁਕੋ ਰਹੇ ਹਾਂ ਤੇ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ, ਝੋਨਾ ਬੰਦ ਹੀ ਕਰ ਦੇਣਾ ਚਾਹੀਦਾ। ਜੇ ਚੱਲ ਨਾ ਵੀ ਸਰਕਾਰ ਨੇ ਬੰਦ ਕੀਤਾ, ਆਪਾਂ ਨੂੰ ਆਪ ਕਰਨਾ ਪੈਣਾ, ਕਿਉਂਕਿ ਇੱਕ ਸਾਲ ਲਾ ਲਾਂਗੇ, ਐਤਕੀ ਲਾ ਲਾਂਗੇ, ਅਗਲੇ ਸਾਲ ਲਾ ਲਾਂਗੇ, ਉਦੋਂ ਅਗਲੇ ਸਾਲ ਕੀ ਲਾਵਾਂਗੇ। ਇਹ ਨਹੀਂ, ਕੋਈ ਨਾ ਕੋਈ ਹੱਲ ਚਾਹੀਦਾ ਤੇ ਬਾਕੀ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ, ਬਾਕੀ ਆਪਾਂ ਨੂੰ ਵੀ ਕੋਈ ਹੱਲ ਕਰਨਾ ਪੈਣਾ, ਕਿਉਂਕਿ ਆਪਾਂ ਹੁਣ ਕਿੰਨੇ ਕੁ ਪੈਸੇ ਵੱਟ ਵੱਟ ਕੇ ਫਿਰ ਔਖਾ ਬਹੁਤ ਜ਼ਿਆਦਾ ਹੋ ਜਾਣਾ। ਚਲੋ ਇੰਨਾ ਚਲੋ ਆਪਾਂ ਕਹਿ ਦਿਆਂਗੇ ਆਪਣੀ ਤਾਂ ਪੀੜ੍ਹੀ ਲੰਘ ਗਈ ਹੈ ਨਾ, ਬੱਤੀ ਚੌਂਤੀ ਸਾਲ ਦੇ ਹੋ ਗਏ, ਤੇ ਪਰ ਅੱਗੇ ਕੀ ਬਣੂਗਾ, ਦੂਜਿਆਂ ਵਾਸਤੇ ਕੀ ਬਣੂਗਾ, ਆਪਾਂ ਕੀ ਛੱਡ ਕੇ ਜਾ ਰਹੇ ਹਾਂ? ਕੁਛ ਵੀ ਨਹੀਂ, ਕੰਗਾਲ ਕਰ ਰਹੇ ਹਾਂ ਸਾਰਾ, ਪਾਣੀ ਖਤਮ ਹੋ ਗਿਆ। ਹੁਣ ਤਾਂ ਪਿੰਡ 'ਚ ਵੀ ਜਿਹੜੇ ਪਾਣੀ ਦੇ ਲੈਵਲ ਸੌ ਫੁੱਟ ਤੋਂ ਥੱਲੇ ਜਾ ਵੜੇ ਸਾਡੇ ਪਿੰਡ, ਤੇ ਪਹਿਲਾਂ ਅੱਸੀ ਫੁੱਟ ਹੁੰਦਾ ਸੀਗਾ। ਪਿਛਲੇ ਸਾਲ ਅਸੀਂ ਮੋਟਰ ਨਵੀਂ ਪਾਈ ਸੀ ਘਰੇ, ਯਾਰ ਮੱਖੀਆਂ ਖੇਤ ਵੀ ਨਹੀਂ ਆਉਣੋਂ ਹਟਦੀਆਂ, ਮੱਖੀ ਬਹੁਤ ਜ਼ਿਆਦੇ ਆ। ਮੱਖੀ ਤਾਂ ਖੇਤ ਵੀ ਉਦੋਂ ਜਦੋਂ ਉਤਰੀ ਤੇ ਜਦੇ ਮੱਖੀਆਂ ਆਉਣ ਲੱਗ ਪੈਂਦੀਆਂ, ਪਤਾ ਨਹੀਂ ਇੰਨੀ ਮੱਖੀ ਕਿੱਥੋਂ ਆਈ ਆ। ਤੇ ਉਹ ਮੋਟਰ ਪਾਈ ਸੀ ਉਦੋਂ ਅੱਸੀ ਫੁੱਟ ਸੀਗਾ ਤੇ ਐਤਕੀ ਚੈੱਕ ਕੀਤਾ ਸੌ ਫੁੱਟ ਤੇ ਪਾਣੀ ਉੱਠ ਗਿਆ। ਮੀਂਹ ਮੂੰਹ ਪਵਾ ਦੇ ਭਰਾਵਾ ਹਨਾ,
ਹਾਲ ਉਹ ਵੇਖ ਲਾ ਇੱਧਰ ਵਾਹਣ 'ਚ ਵੇਖ ਲਾ ਕੀ ਆ ਹਾਲ ਹੋਇਆ ਪਿਆ।
ਵਾਹਣ ਤੇਰੇ ਕੱਦੂ ਹੋਇਆ, ਪਾਣੀ ਵਾਧੂ ਤੇਰੇ ਬਾਈ।
ਪਾਣੀ ਕਿਤੇ ਝੋਨਾ ਮਗਰ ਸੁੱਕੀ ਜਾਂਦਾ ਗਾਂ ਕੱਦੂ ਵਾਲਾ, ਜੇ ਕੱਦੂ ਨਹੀਂ ਕਰਦੇ ਝੋਨਾ ਲੇਟ ਹੁੰਦਾ, ਫਸੇ ਵੇ ਆ।
ਹਾਂ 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 ਤੇ ਹੁਣ ਮੀਂਹ ਮੂੰਹ ਪਵਾ ਲਓ ਫਿਰ, ਪੱਕੀ ਗੱਲ।
ਮੀਂਹ ਅੱਜ ਆ ਜਾਣਾ ਹੂੰ ਲਗਾਤਾਰ ਫਿਰ ਚਾਰ ਪੰਜ ਦਿਨ।
ਪਿਛਲੀ ਵਾਰ ਵੀਡੀਓ ਪਾਈ ਯਾਰ, ਕੀ ਪਾ ਹੁਣ ਨੱਚੀ ਜਾਂਦਾ ਸੀਗਾ ਬਈ ਲਾਈਟ ਬਹੁਤ ਹੁੰਦੀ ਹੈ।
ਕਾਹਦੀ ਪਾਈਏ ਦੱਸ? ਲਾਈਟ ਤਾਂ ਬਾਈ ਹੁਣ ਵੀ ਆਉਂਦੀ ਹੈ।
ਹੁਣ ਕੀ ਹੋ ਗਿਆ?
ਨਹੀਂ ਤੇ ਲਾਈਟ ਆਉਂਦੀ ਨਹੀਂ, ਲਾਈਟ ਆਉਂਦੀ ਅੱਠ ਘੰਟੇ
ਹੁਣ ਕੀ ਹੁੰਦਾ? ਕੱਲ ਸਾਢੇ ਪੰਜ ਆਈ ਹੈ, ਸਾਢੇ ਪੰਜ ਆਈ ਹੈ, ਗਿਆਰਾਂ ਵਜੇ, ਹੁਣ ਸਾਢੇ ਦਸ ਉੱਠ ਗਈ ਹੈ।
ਬਾਈ, ਅੱਠ ਘੰਟੇ ਲਾਈਟ ਆਉਂਦੀ। ਮੈਂ ਹੁਣ ਮੋਟਰ ਤੇ ਫਿਰ ਵੀਡੀਓ ਬਣਾ ਕੇ ਆ, ਕੱਲ ਹੀ ਮਰੇ ਆ।
ਤਿੰਨ ਘੰਟੇ ਮਰ ਗਏ ਕੱਲ।
ਕਹੋ ਤੇ ਜਿਹੜੀ ਰਾਤ ਦੇ ਕੇ ਵੱਧ ਲੈ, ਮੈਂ ਖੇਤ ਹੀ
ਕੱਲ ਕਿਉਂ ਮਰੇ ਆ? ਨਹੀਂ ਦਿੱਤੀ, ਨਹੀਂ ਦਿੱਤੀ ਯਾਰ,
ਨਹੀਂ,
ਸੀ,
ਇੱਥੇ ਸਹੀ ਰਾਤ ਨਹੀਂ ਦਿੱਤੀ,
ਅੱਧਾ ਘੰਟਾ ਆਈ, ਗਿਆਰਾਂ ਵਜੇ ਉੱਠ ਗਈ।
ਮੈਂ ਖੇਤ ਹੀ ਸੀ।
ਨਹੀਂ ਖੇ ਸੀਗੇ।
ਮਿੱਤਰੋ, ਤਿੰਨ ਵੱਜ ਚੁੱਕੇ ਆ ਤੇ ਇੰਨਾ ਬੱਦਲ ਆਈ ਗਿਆ ਤੇ ਬੱਦਲ ਜਾਈ ਗਿਆ, ਬੱਦਲ ਆਈ ਗਿਆ, ਬੱਦਲ ਜਾਈ ਗਿਆ। ਉਮੀਦ ਅੱਜ ਵੀ ਪੂਰੀ ਸੀ, ਉਮੀਦ ਪਿਛਲੇ ਤਿੰਨਾਂ ਦਿਨਾਂ ਦੀ ਪੂਰੀ ਸੀਗੀ। ਤੇ ਅੱਜ ਸਾਰਾ ਦਿਨ ਰੈਸਟ ਕੀਤੀ ਤੇ ਹੁਣ ਦਿਲ ਖੁਸ਼ ਹੋਣੀ ਆ ਗਏ ਆ। ਫਸਾ ਕੇ ਨੀ ਏਸੀ 'ਚ ਵੀ ਪੈ ਤਾਂ ਜਾਈਦਾ, ਪਰ ਜਦੋਂ ਕੋਈ ਕੰਮ ਕਾਰ ਹੁੰਦਾ, ਮਾੜਾ ਮੋਟਾ ਬਾਹਰ ਜਾਣਾ ਪੈਂਦਾ, ਉਦੋਂ ਸੇਕ ਮਾਰਨਾ ਪੈਂਦਾ, ਕਿਉਂਕਿ ਏਸੀ 'ਚੋਂ ਵੱਧ ਗਰਮੀ ਲੱਗਦੀ ਬਾਹਰ ਆ ਕੇ। ਤੇ ਹੁਣ ਫੇਰ ਏਸੀ 'ਚ ਵੜ ਜਾਣਾ, ਫਿਰ ਇੱਥੋਂ ਗਰਮ ਸਰਦ ਹੋ ਜਾਂਦਾ ਬੰਦਾ, ਸਰੀਰ ਜੁੜ ਜਾਂਦਾ। ਬਾਕੀ ਅੱਜ ਪੂਰਾ ਤਾਂ ਬਹੁਤ ਚੱਲਦਾ ਪਿਆ। ਹੋ ਹੋ ਜਦੋਂ ਏਸੀ 'ਚ ਵੜ ਜਾਈਦਾ ਉਦੋਂ ਸਾਹ ਆਉਂਦਾ, ਪਰ ਜ਼ੁਕਾਮ ਵੀ ਲੱਗ ਜਾਂਦਾ। ਇੱਧਰ ਸਾਡੇ ਖੁਸ਼ ਨੂੰ ਲੱਗਿਆ ਪਿਆ ਹੈ ਜੀ, ਜ਼ੁਕਾਮ ਲੱਗ ਗਿਆ ਜੀ।
ਯੈਸ। ਹਾਂਜੀ।
ਓਏ, ਜਦੋਂ ਇਸ ਵੇਲੇ ਸਕੂਲੋਂ ਆਉਂਦੀਆਂ ਨਾ, ਉਦੋਂ ਕੰਮ ਖਰਾਬ ਹੋ ਜਾਂਦਾ ਨਾ। ਹੋ ਹੋ ਹੋ, ਸਾਡੇ ਬੰਦੇ ਪਹਿਲਾਂ ਹੀ ਪਲੇਟਾਂ ਤਿਆਰ ਕਰੀ ਬੈਠੇ ਆ। ਲਓ ਫੜੋ। ਅੱਜ ਇਹ ਕਹਿੰਦੇ ਕਾਫੀ ਦਿਨ ਹੋ ਗਏ ਆ ਬਾਹਰਲਾ ਨਹੀਂ ਖਾਧਾ, ਅੱਜ ਬਾਹਰਲਾ ਖਾਣਾ। ਚਲੋ ਖਾ ਲਓ ਬਾਹਰਲਾ।